ਮੈਂ ਬੜੇ ਚਿਰ ਦਾ ਮੂੰਹ ਵੱਲ ਵੇਖਣ ਡਿਆ ਤੇਰੇ।
ਮੇਰੀ ਗੱਲ ਸੁਣ ਭਾਜੀ, ਮੈਂ ਮੇਰੀ ਇੱਕ ਮਿੰਟ ਗੱਲ ਸੁਣ।
ਤੂੰ ਤੂੰ ਆ ਹੁਣ ਤੂੰ ਕੁੜੀ ਤੂੰ ਕਿਉਂ ਦੱਸਾਂ?
ਸਤਿ ਸ਼੍ਰੀ ਅਕਾਲ ਜੀ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਕੀਤੀ ਜਾ ਰਹੀ ਹੈ। ਇਸ ਵੀਡੀਓ ਵਿੱਚ ਨਾ ਤੁਸੀਂ ਇੱਕ ਬੰਦੇ ਨੂੰ ਵੇਖ ਸਕਦੇ ਹੋ ਅਤੇ ਨਾਲ ਤੁਸੀਂ ਉਹਦੇ ਇੱਕ ਔਰਤ ਨੂੰ ਵੀ ਖੜੀ ਵੇਖ ਸਕਦੇ ਹੋ। ਇਹ ਔਰਤ ਇੱਕ ਫੌਜਨ ਹੈ ਤੇ ਜਦੋਂ ਫੌਜੀ ਵੀਰ ਫੌਜ ਦੇ ਵਿੱਚ ਚਲਾ ਜਾਂਦਾ ਨਾ, ਤਾਂ ਇਹ ਔਰਤ ਇੱਕ ਬੰਦੇ ਨਾਲ ਗਲਤ ਰਿਲੇਸ਼ਨ ਰੱਖਦੀ ਹੈ, ਜਿਸ ਦਾ ਕੀ ਪਤਾ ਫੌਜੀ ਵੀਰ ਨੂੰ ਲੱਗ ਜਾਂਦਾ ਹੈ ਤੇ ਉਹ ਮੌਕੇ ਤੇ ਆ ਕੇ ਇਹਨਾਂ ਦੋਹਾਂ ਨੂੰ ਰੰਗੇ ਹੱਥੀ ਫੜ ਲੈਂਦਾ ਹੈ। ਬਾਈ ਦੇਖ ਲਓ ਅੱਜ ਕੱਲ੍ਹ ਲੋਕਾਂ ਦਾ ਹਾਲ, ਜਿਹੜਾ ਫੌਜੀ ਆਪਣੇ ਦੇਸ਼ ਲਈ, ਆਪਣੇ ਪਰਿਵਾਰ ਲਈ ਸਰਹੱਦਾਂ ਤੇ ਲੜ ਰਿਹਾ ਹੈ ਤੇ ਪਿੱਛੋਂ ਉਹਨਾਂ ਦਾ ਪਰਿਵਾਰ ਕੀ ਕੁਝ ਕਰ ਰਿਹਾ ਹੈ। ਆਹ ਵੀਡੀਓ ਤੋਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕੀ ਬੀਤੀ ਹੋਣੀ ਉਸ ਫੌਜੀ ਵੀਰ ਦੇ ਦਿਲ ਤੇ, ਜਿਹੜਾ ਆਪਣੇ ਪਰਿਵਾਰ ਦੀ ਖਾਤਰ, ਆਪਣੇ ਦੇਸ਼ ਦੀ ਖਾਤਰ ਸਰਹੱਦਾਂ ਉੱਤੇ ਮੌਤ ਦੇ ਮੂੰਹ ਵਿੱਚ ਖੜਾ ਹੈ ਤੇ ਉਹਦਾ ਪਰਿਵਾਰ ਹੀ ਉਹਦੇ ਪ੍ਰਤੀ ਵਫਾਦਾਰ ਨਹੀਂ। ਦੋਸਤੋ, ਵੀਡੀਓ ਨੂੰ ਵੇਖ ਕੇ ਬੜਾ ਹੀ ਦੁੱਖ ਲੱਗਿਆ ਤੇ ਤੁਸੀਂ ਵੀਡੀਓ ਵਿੱਚ ਵੇਖ ਵੀ ਸਕਦੇ ਹੋ ਕਿ ਫੌਜੀ ਵੀਰ ਆ ਕੇ ਉਹਨਾਂ ਦੋਹਾਂ ਦੀ ਮੁਰੰਮਤ ਕਰਦਾ ਹੈ ਤੇ ਕੁਝ ਲੋਕ ਇਸ ਵੀਡੀਓ ਤੇ ਗਲਤ ਵੀ ਟਿੱਪਣੀਆਂ ਕਰ ਰਹੇ ਸੀ ਕਿ ਉਹ ਕਹਾਵਤ ਸੱਚ ਹੈ ਕਿ ਫੌਜੀ ਫੌਜ 'ਚ ਤੇ ਜਨਾਨੀ ਮੌਤ 'ਚ। ਦੋਸਤੋ, ਇਹੋ ਜਿਹੀਆਂ ਕਹਾਵਤਾਂ ਫੌਜੀ ਵੀਰਾਂ ਦਾ ਮਜ਼ਾਕ ਬਣਾਉਣ ਲਈ ਬਣੀਆਂ ਨੇ ਤੇ ਕੁਝ ਕੁ ਔਰਤਾਂ ਕਰਕੇ ਬਾਕੀ ਵੀ ਔਰਤਾਂ ਬਦਨਾਮ ਹੋ ਜਾਂਦੀਆਂ ਨੇ। ਸੋ ਸਾਡੇ ਫੌਜੀ ਵੀਰਾਂ ਦੀ ਸਾਨੂੰ ਇੱਜ਼ਤ ਕਰਨੀ ਚਾਹੀਦੀ ਹੈ, ਕਿਉਂਕਿ ਉਹ ਸਾਡੇ ਲਈ, ਸਾਡੇ ਦੇਸ਼ ਦੀ ਖਾਤਰ ਸਰਹੱਦਾਂ ਉੱਤੇ ਲੜਦੇ ਨੇ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਬਾਰੇ? ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜਰੂਰ ਸਾਂਝੇ ਕਰਿਓ ਜੀ ਅਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।